ਅਸੀਂ ਦੋਨਾ ਨਾਨਕ ਦੇ ਵਿੱਚ ਅਸੀਂ ਖੜੇ ਹਾਂ ਜੀ। ਇੱਥੇ ਦਵਿੰਦਰ ਘੁਬਾਇਆ ਐਮਐਲ ਆਪਣਾ ਪ੍ਰਚਾਰ ਕਰ ਰਹੇ ਹਨ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਇੱਕ ਹੀ ਗੱਲ ਕਰ ਰਿਹਾ, ਸੌ ਪਰਸੈਂਟ ਜਿਹੜੀ ਵੋਟ ਪਿੰਡਾਂ 'ਚ ਪਵੇਗੀ, ਯਾਨੀ ਕਿ ਸਮੁੱਚੇ ਪਿੰਡ ਸਮੁੱਚੇ ਪਿੰਡ ਦੀ ਵੋਟ Sher Singh Ghubaya ਦੇ ਹੱਕ ਵਿੱਚ ਪਵੇਗੀ। ਤਾਂ ਤੇ ਵੱਡਾ ਇਕੱਠ ਨੂੰ ਸੰਬੋਧਨ ਕਰ ਰਹੇ ਹਨ ਤੇ ਆਓ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕਿਵੇਂ ਹੰਗਾਰਾ ਮਿਲ ਰਿਹਾ ਜੀ ਬਾਰਡਰ ਪੱਟੀ ਤੋਂ?
ਬਹੁਤ ਵਧੀਆ ਜੀ, ਸੌ ਸੌ ਪਰਸੈਂਟ ਸੌ ਪਰਸੈਂਟ। ਸਾਡੇ ਜਿਹੜੇ ਬਾਰਡਰ ਪੱਟੀ ਹੈ, ਸਭ ਸ- ਇੱਕ ਤਰਫਾ ਹੈ ਜੀ Sher Singh Ghubaya ਜੀ ਦਾ।
ਤੇ ਬਾਰਡਰ ਪੱਟੀ ਦੇ ਮੁੱਦੇ ਕੀ ਨੇ ਜਿਹੜੇ ਮਤਲਬ ਇਸ ਵਾਰ ਇਲੈਕਸ਼ਨ ਲੜ ਰਹੇ ਜੀ?
ਬਾਰਡਰ ਪੱਟ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਨੇ ਜਿਹੜਾ ਸਤਲੁਜ ਦਰਿਆ ਪਾਣੀ ਆਇਆ ਸੀ, ਫਲੱਡ ਆਇਆ ਸੀ, ਪਿੰਡਾਂ ਦੇ ਵਿੱਚ ਬਹੁਤ ਮਹਾ ਬੁਰਾ ਹਾਲ ਹੋ ਗਿਆ ਹੈ। ਪਰ ਇਹਨਾਂ ਨੇ ਜਿਹੜਾ ਵੀ ਰਾਸ਼ਨ ਵਗੈਰਾ ਕੋਈ ਤੱਕ ਨਹੀਂ ਪਹੁੰਚਿਆ। ਇਹਨਾਂ ਨੇ ਸਾਨੂੰ ਜਿਹੜਾ ਬਹੁਤ ਸਾਨੂੰ ਇਹਨਾਂ ਟੀਚਰ ਟੀਚਰ ਕੀਤੀ ਹੈ ਜੇ। ਇਹ ਜਿਹੜੀ ਬਾਰਡਰ ਪੱਟੀ ਹੈ, ਬਿਲਕੁਲ ਇਸ ਟਾਈਮ ਝਾੜੂ ਤਾਂ ਜ਼ੀਰੋ ਤੇ ਹੈ ਜੀ, ਝਾੜੂ ਖਿਲਰ ਚੁੱਕਿਆ ਜੀ। ਇਹ ਕਾਂਗਰਸ ਪਾਰਟੀ ਤੇ ਜਿਹੜੀ ਫਿਰੋਜ਼ਪੁਰ ਦੀ ਸੀਟ ਹੈ, Sher Singh Ghubaya ਜੀ ਬਹੁਤ ਸੌ ਪਰਸੈਂਟ ਬਹੁਮਤ ਨਾਲ ਜਿੱਤਣਗੇ ਜੀ, ਬਹੁਤ ਲੀਡ ਨਾਲ ਜਿੱਤਣਗੇ ਜੀ।
ਇੱਕ ਪੁਰਾਣਾ ਮੁੱਦਾ ਜੀ ਬਾਰਡਰ ਪੱਟੀ, ਜਿਹੜਾ ਦੋ ਹਜ਼ਾਰ ਸੱਤ ਜ਼ਮੀਨਾਂ ਪੱਕੀਆਂ ਹੋਈਆਂ ਸੀ, ਬਾਅਦ ਚ ਕੱਚੀਆਂ ਕੀਤੀਆਂ ਗਈਆਂ ਜੀ। ਜੇਕਰ ਇਸ ਵਾਰੀ ਐਮਪੀ ਸਾਹਿਬ ਜਿੱਤਿਆ ਤੇ ਉਹ ਮੁੱਦਾ ਉਠਾਇਆ ਜਾਵੇ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸਾਡਾ ਸਭ ਮੇਨ ਜਿਹੜਾ ਤੁਸੀਂ ਸਵਾਲ ਕੀਤਾ, ਬਿਲਕੁਲ ਸਹੀ ਹੈ। ਅਸੀਂ ਇਹ ਗੱਲ ਕਰਦੇ ਹਾਂ ਵੀ Sher Singh Ghubaya ਨੇ ਪਹਿਲਾਂ ਇਹ ਮੁੱਦਾ ਹੈ ਜਿਹੜਾ ਸਾਡਾ ਪਾਰਲੀਮੈਂਟ 'ਚ ਇਹਨਾਂ ਰੱਖਣਾ ਹੈ। ਇਹ ਮੁੱਦਾ ਸਭ ਤੋਂ ਵੱਡਾ ਜਿਹੜਾ ਸਾਡਾ ਮੇਨ ਇਹ ਹੈ, ਜਿਹੜੇ ਬਾਰਡਰ ਪੱਟੀ ਜ਼ਮੀਨਾਂ ਇਹਨਾਂ ਕੱਚੀਆਂ ਕੀਤੀਆਂ, ਸੱਤ ਵਾਲਾ ਮੁੱਦਾ ਜਿਹੜਾ ਹੈ ਪਾਰਲੀਮੈਂਟ 'ਚ ਜ਼ਰੂਰ ਰੱਖਣਗੇ ਜੀ।
ਹਾਂਜੀ ਕਾਕਾ ਜੀ, ਜਿੱਤੂਗਾ Sher Singh Ghubaya?
ਹਾਂਜੀ।
ਕਿੰਨੀਆਂ ਵੋਟ ਜਿੱਤੂਗਾ?
ਸੌ ਪਰਸੈਂਟ।
ਠੀਕ ਹੈ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜਾਂ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਉਹਨਾਂ ਦਾ ਸੁਧਾਰ ਕੀਤਾ ਜਾਵੇ ਔਰ ਆਉਣ ਵਾਲੀ ਜਿਹੜੀ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਸਹੂਲਤ ਚੰਗੀ ਮਿਲੇ ਔਰ ਗਰਾਊਂਡ ਮਿਲਣ, ਜਿੰਮ ਦਾ ਸਮਾਨ ਮਿਲੇ, ਬਸ ਆਹੀ ਮੁੱਦੇ।
ਜੀ। ਹਾਂਜੀ ਪ੍ਰਧਾਨ ਜੀ, ਕਿਵੇਂ ਇਕੱਠ ਕੁੱਠ ਹੋ ਰਿਹਾ, ਕਿਵੇਂ?
ਇਕੱਠ ਬਹੁਤ ਵਧੀਆ ਹੋ ਰਿਹਾ ਜੀ। ਜੀ Sher Singh Ghubaya ਦਾ ਹੀ ਨਾਮ ਚੱਲ ਰਿਹਾ ਜੀ ਬਾਰਡਰ ਪੱਟੀ ਤੇ ਜੀ।
ਕਿੰਨੀ ਕੁ ਲੀਡ ਤੇ ਜਿੱਤੂਗਾ ਜੀ?
ਲਗਭਗ ਸੌ ਪਰਸੈਂਟ ਜੀ।
ਤਾਂ ਕੋਈ ਨਾਰਾਜ਼ਗੀਆਂ ਸੀ ਪਹਿਲਾਂ ਲੋਕਾਂ ਦੀ?
ਹਾਂਜੀ, ਆ ਰਹੇ ਨੇ, ਘੁਬਾਇਆ ਸਾਹਿਬ ਆਪ ਆ ਰਹੇ ਨੇ, ਘਰ ਘਰ ਜਾ ਰਹੇ ਨੇ ਔਰ ਵਿਚਰ ਰਹੇ ਨੇ ਵਿੱਚ।
ਘਰ ਘਰ ਵਿੱਚ ਜਾ ਰਹੇ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਜੀ।
ਠੀਕ ਹੈ।
ਹਾਂਜੀ।
ਜਿਹਨਾਂ ਨੂੰ ਕੋਈ ਮਾੜਾ ਮੋਟਾ ਗੁੱਸਾ ਹੈ, ਦੂਰ ਕਰ।
ਸੌ ਪਰਸੈਂਟ ਜਿੱਤੇਗਾ।
ਦੋ ਲੱਖ ਤੇ ਦੋ ਲੱਖ।
ਹਾਂਜੀ।
ਤੇ ਕੰਮ ਕਰੂਗਾ?
ਕੰਮ ਕਰੇਗਾ, ਜ਼ਰੂਰ ਕੰਮ ਕਰੇਗਾ।
ਜੀ।
ਹਾਂ।
ਤਾਂ ਇਹ ਪਿੰਡ ਸੀ ਦੋਨਾ ਨਾਨਕ ਦੇ ਵਿੱਚ ਅਸੀਂ ਖੜੇ ਹਾਂ ਜੀ। ਇੱਥੇ ਦਵਿੰਦਰ ਘੁਬਾਇਆ ਐਮਐਲ ਆਪਣਾ ਪ੍ਰਚਾਰ ਕਰ ਰਹੇ ਹਨ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਇੱਕ ਹੀ ਗੱਲ ਕਰ ਰਿਹਾ, ਸੌ ਪਰਸੈਂਟ ਜਿਹੜੀ ਵੋਟ ਪਿੰਡਾਂ 'ਚ ਪਵੇਗੀ, ਯਾਨੀ ਕਿ ਸਮੁੱਚੇ ਪਿੰਡ ਸਮੁੱਚੇ ਪਿੰਡ ਦੀ ਵੋਟ Sher Singh Ghubaya ਦੇ ਹੱਕ ਵਿੱਚ ਪਵੇਗੀ। ਤਾਂ।